ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਖਾਸ ਤੌਰ ਤੇ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖ ਰਹੇ ਨੇ, ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਅੱਜ ਦੀ ਜਿਹੜੀ ਵਿਜ਼ਿਟ ਹੈਗੀ ਆ ਦੋਸਤੋ, ਆਪਣੇ ਪਿੰਡ ਮਹਿਮੂਦਪੁਰਾ ਹੈਗੀ ਆ। ਪਿੰਡ ਮਹਿਮੂਦਪੁਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ ਆ। ਬਿਲਕੁਲ ਬਾਰਡਰ ਤੇ ਨਾਲ ਲੱਗਦਾ ਪਿੰਡ ਆ ਦੋਸਤੋ। ਲਾਖਣਾ ਪਿੰਡ ਅੱਗੇ ਆ, ਰਾਜੋਕੇ ਪਿੰਡ ਬਿਲਕੁਲ ਨਾਲ ਹੈਗਾ, ਡਿੱਬੀਪੁਰਾ, ਅਮਰਕੋਟ, ਅਮਰਕੋਟ ਖਾਸ ਅੱਡਾ ਜਿਹੜਾ ਅਮਰਕੋਟ ਲੱਗਦਾ ਹੈਗਾ, ਠੀਕ ਆ ਜੀ। ਨਵਾਂ ਪਿੰਡ ਜਗਤਪੁਰਾ, ਜਿਹੜੇ ਦੋਸਤੋ ਥੋੜ੍ਹੀ ਥੋੜ੍ਹੀ ਦੂਰੀ ਤੇ ਜਿਹੜੇ ਅੱਗੇ ਪਿੰਡ ਹੈਗੇ ਆ, ਫਤਿਹਪੁਰ, ਠੀਕ ਆ। ਤੇ ਖਾਸ ਵਿਜ਼ਿਟ ਜਿਹੜੀ ਹੈਗੀ ਆ ਤੁਸੀਂ ਪਿੰਡ ਮਹਿਮੂਦਪੁਰ ਕਰਨੀ ਹੈਗੀ ਆ। ਬਾਈ ਗੁਰਵੰਤ ਦੇ ਕੋਲੇ ਆਏ ਆ। ਗੁਰਵੰਤ ਵੀਰ ਦਾ ਜਿਹੜਾ ਕੰਮ ਆ ਦੋਸਤੋ, ਉਹ ਪਸ਼ੂ ਵਪਾਰ ਦਾ ਕੰਮ ਆ, ਠੀਕ ਆ। ਇਸ ਘਰੋਂ ਮੋਸਟਲੀ ਜਿਹੜੀਆਂ ਆਪਣੀਆਂ ਵੀਡੀਓ ਦੋਸਤੋ ਅਪਲੋਡ ਹੁੰਦੀਆਂ ਰਹਿੰਦੀਆਂ ਨੇ। ਥੋੜ੍ਹੇ ਕੁ ਟਾਈਮ ਬਾਅਦ ਜਿਹੜੀ ਆਪਾਂ ਅਪਡੇਟ ਜਿਹੜੀ ਆ ਉਹ ਤੁਹਾਨੂੰ ਦਿੰਦੇ ਰਹਿੰਦੇ ਆ, ਠੀਕ ਆ ਜੀ। ਇਸ ਮੱਝਾਂ ਦੇ ਰਿਗਾਰਡਿੰਗ ਅੱਜ ਪੂਰੀ ਗੱਲਬਾਤ ਕਰਾਂਗੇ। ਪਸ਼ੂ ਜਿਹੜੇ ਅੱਜ ਆਪਾਂ ਤੁਹਾਨੂੰ ਦੋਸਤੋ ਪੰਜ ਮੱਝਾਂ ਝੋਟੀਆਂ ਦਿਖਾ ਦਾਂਗੇ ਤੇ ਇੱਕ ਤੁਹਾਨੂੰ ਵੈੜ ਦਿਖਾਵਾਂਗੇ, ਠੀਕ ਆ। ਕਿੰਨਾ ਕੁ ਸਮਾਂ ਲੈਂਦੀ ਹੈ ਸੂਣ ਦੇ ਵਿੱਚ, ਠੀਕ ਆ। ਬਾਕੀ ਦੋ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ ਤੇ ਤਿੰਨ ਗੱਭਣ ਮੱਝਾਂ ਨੇ, ਇੱਕ ਵੈੜ ਜਿਹੜੀ ਉਹ ਵੀ ਗੱਭਣ ਆ। ਗੱਲਬਾਤ ਵੀਰ ਗੁਰਵੰਤ ਦੇ ਨਾਲ ਕਰਾਂਗੇ। ਅੱਜ ਅਠਾਈ ਮਾਰਚ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਜਿਹੜਾ ਦੋਸਤੋ ਸਾਢੇ ਕੁ ਚਾਰ ਵਜੇ ਦਾ ਸ਼ਾਮ ਦਾ ਸਮਾਂ ਹੈਗਾ, ਠੀਕ ਆ। ਤੇ ਚੱਲਦੇ ਹਾਂ ਵੀਰ ਦੇ ਕੋਲ, ਪ੍ਰੋਪਰ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਕੀ ਡਿਟੇਲ ਆ ਇਹਨਾਂ ਮੱਝਾਂ ਝੋਟੀਆਂ ਦੀ। ਸਭ ਤੋਂ ਪਹਿਲਾਂ ਵੀਰ ਗੁਰਵੰਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਸਭ ਠੀਕ ਠਾਕ ਜੀ?
ਬਹੁਤ ਵਧੀਆ ਵੀਰ।
ਹਾਂ।
ਅੱਛਾ ਵੀਰ ਗੁਰਵੰਤ, ਪਸ਼ੂ ਅੱਜ ਘੱਟੋ ਘੱਟ ਪੰਜ ਮੱਝਾਂ ਝੋਟੀਆਂ,
ਹਾਂਜੀ, ਪੰਜ ਝੋਟੀਆਂ ਆਪਣੇ ਕੋਲ ਤੇ ਇੱਕ ਵੈੜ ਹੈ ਜੀ ਵੀਰ ਜੀ।
ਇੱਕ ਵੈੜ ਆ ਜੀ, ਜਿਨ੍ਹਾਂ 'ਚ ਦੋ ਮੱਝਾਂ ਸੂਈਆਂ ਜੀ, ਹਾਂਜੀ,
ਹਾਂਜੀ, ਇਹ ਦੋ ਮੱਝਾਂ ਸੂਈਆਂ, ਤਿੰਨ ਝੋਟੀਆਂ ਗੱਭਣਾਂ ਤੇ ਵੈੜੂ ਗੱਭਣੇ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਤੇ ਆਹ ਵੇਖ ਸਕਦੇ ਹੋ ਦੋਸਤੋ, ਠੀਕ ਆ। ਪੂਰੀ ਗੱਲਬਾਤ ਆਪਾਂ ਵੀਰ ਗੁਰਵੰਤ ਦੇ ਨਾਲ ਕਰਾਂਗੇ। ਵੀਡੀਓ ਨੂੰ ਐਂਡ ਤੱਕ ਦੇਖ ਲਿਓ ਦੋਸਤੋ। ਪਹਿਲਾਂ ਰਿਕੁਐਸਟ ਇੰਨੀ ਕੁ ਆ, ਕਿਉਂਕਿ ਪੂਰੀ ਇਨਫੋਰਮੇਸ਼ਨ ਜਿਹੜੀ ਆ ਦੋਸਤੋ ਮੇਰੀ ਪੁੱਛਣ ਦੀ ਤੇ ਅੱਗੋਂ ਮਾਲਕ ਦੀ ਪੂਰੀ ਇਨਫੋਰਮੇਸ਼ਨ ਦੇਣ ਦਾ ਜਿਹੜਾ ਦੋਸਤੋ ਤਾਂ ਫਾਇਦਾ ਜੇਕਰ ਤੁਸੀਂ ਵੀਡੀਓ ਨੂੰ ਫੁੱਲ ਦੇਖ ਲਓ। ਉਸ ਤੋਂ ਬਾਅਦ ਜਿਹੜਾ ਨੰਬਰ ਆਪਾਂ ਦਵਾਂਗੇ ਬਿਲਕੁਲ ਵੀਡੀਓ ਦੇ ਥੱਲੜੇ ਪਾਸੇ ਚੱਲਦੇ ਕਰ ਦਾਂਗੇ। ਨੰਬਰਾਂ 'ਤੇ ਤੁਸੀਂ ਸੰਪਰਕ ਕਰਕੇ ਸੌਦਾ ਕਰ ਸਕਦੇ ਹੋ, ਸਾਈ ਬਿਆਨਾ ਕਰ ਸਕਦੇ ਹੋ। ਪਸ਼ੂ ਵੇਖ ਕੇ ਨਰਕ ਨਰਕ ਪਰਖ ਕਰਕੇ ਤਸੱਲੀ ਕਰਕੇ ਫੇਰ ਖਰੀਦਿਓ, ਠੀਕ ਆ। ਚਵਾਈ ਕਰ ਲਓ ਜਿਹੜੇ ਪਸ਼ੂ ਸੂਏ ਖਾਸ ਤੌਰ ਤੇ। ਬਾਈ ਗੁਰਵੰਤ ਵੀਰੇ, ਪਹਿਲੇ ਨੰਬਰ ਤੇ ਇਹ ਝੋਟੀ ਆ।
ਹਾਂਜੀ ਵੀਰ ਜੀ, ਇਹ ਦੂਜਾ ਸੂਆ ਸੂਈ ਆ, ਇਹਨੂੰ ਵੀਹ ਦਿਨ ਦਾ ਸਮਾਂ ਹੋ ਗਿਆ ਸੂਈ ਨੂੰ।
ਹਾਂਜੀ, ਠੀਕ ਆ ਜੀ, ਠੀਕ ਆ ਜੀ, ਠੀਕ ਆ,
ਹਾਂਜੀ, ਕੱਟਾ ਇਹਦੇ ਮਗਰ। ਹਾਂਜੀ, ਤੇ ਇਹਦੇ ਥੱਲੇ ਤੇਰਾਂ ਕਿਲੋ ਦੁੱਧ ਹੁਣ ਤਿਆਰ ਹੈ ਇਸ ਟਾਈਮ ਕੰਡੇ ਵਾਲਾ। ਆਪਾਂ ਅਗਲੇ ਨੂੰ ਚਵਾ ਸਕਦੇ, ਭਾਵੇਂ ਦੋ ਟਾਈਮ ਚੋਲੇ, ਭਾਵੇਂ ਤਿੰਨ ਟਾਈਮ ਚੋਲੇ ਅਗਲਾ।
ਠੀਕ ਆ ਭਰਾ।
ਹਾਂਜੀ,
ਕੰਡੇ ਵਾਲਾ ਦੁੱਧ ਜਿਹੜਾ ਦੋਸਤੋ ਤੇਰਾਂ ਲੀਟਰ ਆ, ਠੀਕ ਆ, ਜਿਹੜਾ ਕਿਸੇ ਵੀਰ ਨੇ ਆ ਕੇ ਚੋ ਲੈਣਾ। ਵੱਡੇ ਕੱਦ ਕਾਠ ਦੇ ਵਿੱਚ ਫੁੱਲ ਹਾਈਟ ਆ ਝੋਟੀ, ਦੂਜਾ ਸੂਆ ਸੂਈ ਆ। ਤੇ ਦਿਨ ਵੀਰ ਨੇ ਦੱਸਤਾ ਘੱਟੋ ਘੱਟ ਕਿੰਨੇ, ਦਸ ਕੁ ਵੀਹ ਦਿਨ ਘੱਟੋ ਘੱਟ ਹੋ ਗਏ, ਵੀਹ ਦਿਨ ਜਿਹੜੇ ਬਿਲਕੁਲ ਸਹੀ ਆ।
ਨਹੀਂ, ਵੀਹ ਦਿਨ ਦਾ ਸਮਾਂ ਹੋ ਗਿਆ ਜਿਹੜਾ ਸਹੀ
ਮਗਰ ਮੇਲ ਕਾਫ ਆ, ਨੀਚੇ ਜਿਹੜਾ ਬੱਚਾ ਦੋਸਤੋ ਮੇਲ ਕਾਫ ਆ, ਠੀਕ ਆ। ਤਾਂ ਤੇਰਾਂ ਕੁ ਲੀਟਰ ਤੇ ਚੱਲਣ ਡਈ ਆ, ਤੇਰਾਂ ਕੁ ਲੀਟਰ ਤੇ ਹੁਣ ਚੱਲਦੀ ਪਈ ਆ। ਤੇ ਆਹ ਜਿਹੜੇ ਦੋਸਤੋ ਥਾਣਾ ਤੁਸੀਂ ਵੇਖ ਲਓ, ਠੀਕ ਹੈ ਜੀ। ਬਹਿਣੀ ਵਾਲੇ ਪਾਸੇ ਤੋਂ ਮੈਂ ਤੁਹਾਨੂੰ ਦਿਖਾ ਰਿਹਾ, ਆਹ ਥਾਣਾ ਹੈਗਾ, ਠੀਕ ਆ। ਬਿਲਕੁਲ ਮੁੱਠੀ ਵਾਲਾ ਥਾਣਾ, ਲੰਬਾਈ ਲੰਬਾਈ ਪੂਰੀ ਹੈਗੀ ਆ ਤੇ ਵੱਡੇ ਕੱਦ ਕਾਠ ਦੇ ਵਿੱਚ ਆ, ਠੀਕ ਆ।
ਵੱਡੇ ਕੱਦ ਕਾਠ ਦੇ।
ਜਿਹੜੀ ਝੋਟੀ ਵੱਡੇ ਕੱਦ ਕਾਠ ਤੇ ਵੱਡੇ 'ਚ ਕਹੀ ਜਾਊਗੀ, ਜਿਹੜੀ ਬਿਲਕੁਲ ਮੀਡੀਅਮ ਹਾਈਟ ਦੀ ਆ ਮੀਡੀਅਮ 'ਚ ਦੱਸੀ ਜਾਊਗੀ। ਫੇਸ ਕੁਆਲਿਟੀ ਆ ਦੇਖ ਲਓ ਜੀ, ਠੀਕ ਆ। ਫੁੱਲ ਹਾਈਟ ਆ, ਪਿੱਠ ਪੁੜਾ ਵੇਖੋ ਤੁਸੀਂ ਵੀ ਬਿਲਕੁਲ ਥੱਬਿਆਂ ਦੇ ਥੱਬੇ, ਚੌੜੀ ਪਿੱਠ ਪੁੜੇ ਵਾਲੇ, ਠੀਕ ਆ, ਤੇ ਵੱਡੇ ਕੱਦ ਕਾਠ ਦੇ ਵਿੱਚ, ਠੀਕ ਆ। ਤੇ ਗੁਰਵੰਤ ਭਾਈ, ਇੱਕ ਇੱਕ ਖੱਬੇ ਪਾਸੇ ਬਹਿਣੀ ਤੋਂ ਥੋੜੀ ਸਾਈਡ ਹੈਗੀ ਨਾ?
ਸਾਈਡ ਵੀ ਨਾਰਮਲ ਜੀ ਹੈਗੀ, ਪਰ ਚੁਆਈ ਦਾ ਕੋਈ ਨਹੀਂ ਫਰਕ।
ਅੱਛਾ, ਚਵਾਈ ਵਧੀਆ ਨਾ।
ਚੋਣ ਪੱਧਰ ਆ, ਅਗਲਾ ਭਾਵੇਂ ਲੀਟਰ ਚ ਦੋ ਚੋ ਸਕਦਾ ਦੁੱਧ ਬਰਾਬਰ।
ਠੀਕ ਆ ਜੀ।
ਹਾਂਜੀ ਹਾਂਜੀ, ਥਣ 'ਚ ਕੋਈ ਫਰਕ ਨਹੀਂ ਹੈ।
ਬਾਕੀ ਵਾਧਾ ਘਾਟਾ ਥਣਾਂ 'ਚ ਕੋਈ ਨਹੀਂ ਹੈਗਾ ਹਨਾ? ਹੂੰ
ਸਾਈਡ ਦਾ ਵੀ ਨਾਰਮਲ ਕਹਿ ਨਹੀਂ ਸਕਦੀ।
ਬਿਲਕੁਲ ਜੀ, ਠੀਕ ਆ। ਤੇ ਵੀਰਾਂ ਦਾ ਵੀ ਨਾਰਮਲ ਸਾਈਡ ਬੇਸ਼ੱਕ ਆਪਣੇ ਵੇਖਣ ਦੇ ਵਿੱਚ ਹੈਗੀ ਆ, ਪਰ ਜਿਹੜੇ ਦੁੱਧ ਦੇ ਵਿੱਚ ਕਿਸੇ ਪਾਸਿਓਂ ਵੀ ਦੋਸਤੋ ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ ਚਵਾਈ ਕਰ ਲਿਓ, ਕੋਈ ਵਾਧਾ ਘਾਟਾ ਤੁਹਾਨੂੰ ਨਜ਼ਰ ਨਹੀਂ ਆਊ।
ਐ ਪੋਲੀ ਚੁਆਈ ਚੋਣ।
ਠੀਕ ਆ, ਪੋਲੀ ਚਵਾਈ ਆ।
ਹਾਂਜੀ,
ਤੇ ਖੋਲ ਕੇ ਇਹਨੂੰ ਆਪਾਂ ਤੋੜ ਕੇ ਤੁਹਾਨੂੰ ਤਸੱਲੀ ਦੇ ਨਾਲ ਦਿਖਾ ਦਿੰਦੇ ਹਾਂ। ਠੀਕ ਆ ਜੀ,
ਲੈ ਜਾ।
ਠੀਕ ਆ। ਬਾਕੀ ਝੋਟੀ ਜਿਹੜੀ ਦੋਸਤੋ ਖਰੀ ਆ, ਖਰੀ ਆ, ਤੁਸੀਂ ਆਪ ਵੈਰੀਫਾਈ ਕਰਨੀ ਹੈ ਜਦੋਂ ਚਵਾਈ ਤੁਸੀਂ ਆਪ ਕੀਤੀ। ਇੱਕ ਟਾਈਮ ਕਰ ਲਿਓ, ਨੇੜੇ ਤੇੜਿਓਂ ਜਿਹੜੇ ਵੀਰ ਹੈਗੇ, ਖਾਸ ਤੌਰ ਤੇ ਜਿਹੜੇ ਦੂਰੋਂ ਮੰਗਾਉਣੀ ਆ, ਆਨਲਾਈਨ ਵੀ WhatsApp ਤੇ ਵੀ ਚਵਾਈ ਕਰਕੇ ਤੁਸੀਂ ਵੇਖ ਸਕਦੇ ਹੋ।
ਕੱਟਾ ਵਿਖਾ ਦੇ ਵੀਰ ਜੀ ਮਾੜਾ।
ਕੱਟਾ ਕਿਹੜਾ ਵੀਰੇ?
ਆਓ ਪਰਲਾ ਕੱਟਾ ਦਾ ਕਾਲਾ।
ਠੀਕ ਆ, ਮੇਲ ਕਾਫ ਆ, ਵੀਹਾਂ ਦਿਨਾਂ ਦੀ ਜਿਹੜੀ ਦੋਸਤੋ ਇਹ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਝੋਟੀ ਦਿਖਾ ਰਹੇ ਹਾਂ, ਵੀਹਾਂ ਦਿਨਾਂ ਦੀ ਸੂਈ ਆ। ਠੀਕ ਆ ਜੀ। ਆ ਬਲੈਕ ਜਿਹੜਾ ਕੁਝ ਕੁ ਦੋ ਕੁ ਇੰਚ ਜਿਹੜੇ ਵਾਈਟ ਪਿੱਛੇ ਪੂਛ ਦੇ ਵਾਲ ਆ, ਇਹ ਕੱਟਾ ਹੈਗਾ। ਠੀਕ ਆ, ਮੇਲ ਕਾਫ ਆ ਇਸ ਝੋਟੀ ਦੇ ਨੀਚੇ। ਤੇ ਰੇਟ ਬਾਈ ਗੁਰਵੰਤ ਵੀਰੇ ਕਿੰਨਾ ਕੁ ਮੁੱਲ ਇਸ ਦਾ?
ਇਹਦਾ ਰੇਟ ਵੀਰ ਜੀ ਪਚਾਨਵੇਂ ਹਜ਼ਾਰ ਜਿਹੜਾ ਸਹੀ ਲੈ ਦੇ ਜਿਹੜਾ ਮੁੱਲ।
ਪਚਾਨਵੇਂ ਜੀ।
ਹਾਂਜੀ
ਠੀਕ ਆ, ਨੈਟ ਵੈਸੇ ਤੇਰਾਂ ਕਿਲੋ ਰੈਡੀ ਹੈ ਨਾ?
ਹਾਂਜੀ ਵੀਰ ਜੀ, ਚਵਾ ਦਾਂਗੇ ਆਪਾਂ, ਭਾਵੇਂ ਅਗਲਾ ਦੋ ਟਾਈਮ ਚੋਲੇ ਭਾਵੇਂ ਤਿੰਨ ਟਾਈਮ ਚੋਲੇ, ਇੱਥੇ ਰਹਿ ਸਕਦਾ ਅਗਲਾ।
ਬਿਲਕੁਲ ਜੀ, ਬਿਲਕੁਲ।
ਹਾਂਜੀ,
ਲਓ ਵੀ ਦੋਸਤੋ, ਚੁਆਈ ਤੁਸੀਂ ਕਰਨੀ ਆ ਤੇਰਾਂ ਕਿਲੋ ਦੀ, ਠੀਕ ਆ। ਤੇ ਰੇਟ ਵੀਰ ਨੇ ਦੱਸਤਾ, ਵਿੱਚੋਂ ਛੋਟ ਛਾਪਾ ਮਾਣ ਤਾਣ ਜਿਹੜਾ ਮੌਕੇ ਦਾ ਹੋ ਜਾਊਗਾ ਜਿੰਨੀ ਵੀ ਗੁੰਜਾਇਸ਼ ਹੋਈ। ਇਸ ਤੋਂ ਬਾਅਦ ਜਿਹੜੀ ਅਗਲੀ ਆ, ਇਹ ਅਗਲੀ ਮੱਝ ਆ, ਸੂਆ ਕਿੰਨਵਾਂ ਸੂਈ ਹੈ ਜੀ?
ਇਹ ਵੀ ਸੂਈ ਵੀਰ ਜੀ, ਇਹ ਤੀਜਾ ਸੂਆ ਸੂਈ ਵੀਰ ਜੀ।
ਤੀਜਾ ਸੂਆ ਜਿਹੜੀ ਦੋਸਤੋ ਇਹ ਮੱਝ ਆ। ਠੀਕ ਆ, ਇਹ ਕਰੋ ਚੈੱਕ।
ਹਾਂਜੀ,
ਬੱਚਾ ਗੁਰਵੰਤ ਭਾਈ ਕੀ ਆ ਗਿਆ ਥੱਲੇ?
ਇਹਦੇ ਮਗਰ ਕੱਟੀ ਹੋਈ ਜੀ।
ਕੱਟੀ ਆ ਜੀ। ਆਹ ਦੇਖੋ ਜੀ ਬਹਿਣੀ ਵਾਲੇ ਪਾਸੇ ਤੋਂ ਆਹ ਥਣ ਆ। ਤੇ ਦੁੱਧ ਵੀਰ ਕਿੰਨਾ ਹਾਜ਼ਰ?
ਇਹਦੇ ਥੱਲੇ ਵੀ ਜੀ ਦਸ ਕਿਲੋ ਦੁੱਧ ਹੁਣ ਇਸ ਟਾਈਮ।
ਦਿਨ ਦਿਨ ਕਿੰਨੇ ਕਨਫਰਮ ਕਰਾਇਓ ਮਾੜਾ ਦੱਸਿਓ ਜੀ।
ਦਿਨ ਇਹਦੇ ਤੇ ਕੋਈ ਵੀਹ ਤੋਂ ਪੱਚੀ ਦਿਨ ਹੋ ਗਏ ਸੂਈ।
ਵੀਹ ਤੋਂ ਪੱਚੀ ਦਿਨ।
ਹਾਂਜੀ
ਠੀਕ ਆ, ਮੇਲ ਕਾਫ ਕੱਟਾ ਇਹਦੇ ਥੱਲੇ?
ਹਾਂਜੀ, ਕੱਟੀ।
ਕੱਟੀ ਆ, ਫੀਮੇਲ ਕਾਫ ਆ।
ਹਾਂਜੀ, ਕੱਟੀ ਦੇ। ਹਾਂਜੀ,
ਇਸ ਦੂਜੇ ਨੰਬਰ ਵਾਲੀ ਮੱਝ ਦੇ ਥੱਲੇ ਫੀਮੇਲ ਕਾਫ ਆ। ਠੀਕ ਆ ਜੀ। ਵੀਹ ਪੱਚੀ ਕੁ ਦਿਨ ਦਾ ਜਿਹੜਾ ਸਮਾਂ ਤੁਸੀਂ ਮੰਨ ਲਿਓ, ਸੂਈ ਨੂੰ ਇੰਨਾ ਕੁ ਟਾਈਮ ਹੋ ਗਿਆ। ਤੇ ਬਿਲਕੁਲ ਫੱਬਦੀ ਰੱਬ ਦੀ ਆ, ਠੀਕ ਆ ਜੀ। ਪਿੱਠ ਪੁੱਠਾ ਪੂਰਾ ਹੈਗਾ, ਚਵਾਈ ਚੰਗੀ ਲੱਗੀ ਵੀਰਾਂ ਦਾ।
ਚਵਾਈ ਚੋਈ ਬਹੁਤ ਚੰਗੀ ਲੱਗੀ। ਹਾਂਜੀ ਹਾਂਜੀ, ਬਾਹਰੀ ਪੋਲੀ ਭਾਵੇਂ ਜਵਾਕ ਬਹਿ ਕੇ ਚੋਲੇ ਜੀ।
ਕੋਈ ਭੂਰ ਛੱਟਾ ਵੀਰ ਗੁਰਵੰਤ? ਕੋਈ ਭੂਰ ਛੱਟਾ ਤਾਂ ਨਹੀਂ?
ਨਹੀਂ, ਕੋਈ ਪੂਰ ਛੱਟਾ ਨਹੀਂ ਜੀ।
ਠੀਕ ਆ। ਕਿੰਨਾ ਹਾਜ਼ਰ ਕਿੰਨਾ ਦੱਸਿਆ ਸੀ?
ਦਸ ਕਿੱਲੋ ਦੁੱਧ ਨਾ ਇਸ ਟਾਈਮ ਤੇ ਜਿਹੜਾ ਤਿਆਰ ਹੈ।
ਠੀਕ ਹੈ ਜੀ, ਖੁੱਲ੍ਹ ਗਏ ਜੀ। ਦਸ ਕਿਲੋ ਜਿਹੜਾ ਬਿਲਕੁਲ ਹਾਜ਼ਰ ਦੁੱਧ ਆ ਦੋਸਤੋ ਇਸ ਮੱਝ ਦੇ ਥੱਲੇ, ਠੀਕ ਆ। ਤੀਜਾ ਸੂਆ ਸੂਈ ਆ ਤੇ ਬੇਸ਼ੱਕ ਤੁਸੀਂ ਦੂਰੋਂ ਦੇਖ ਲਓ ਤੇ ਮੀਡੀਅਮ ਹਾਈਟ ਤੋਂ ਜਿਹੜੀ ਪਲੱਸ ਆਪਾਂ ਕਹਿ ਸਕਦੇ ਹਾਂ, ਮੀਡੀਅਮ ਤੋਂ ਜਿਹੜੀ ਉੱਪਰ ਨੂੰ ਹਾਈਟ ਜਾਂਦੀ ਆ, ਠੀਕ ਆ। ਨੋਰਮਲ ਜੇ ਆਪਾਂ ਗੱਲ ਕਰੀਏ ਦੋਸਤੋ ਤੇ ਬਿਲਕੁਲ ਨੋਰਮਲ ਮੱਝਾਂ ਜਿਵੇਂ ਆਪਾਂ ਦੇਖਦੇ ਹਾਂ ਓਡੀ ਕੁ ਹਾਈਟ ਹੈਗੀ ਆ। ਲੈਂਥ ਲੂੰਥ ਜਿਹੜੀ ਲੰਬਾਈ ਵੀ ਪੂਰੀ ਆ।
ਆਹ ਕੱਟੀ ਜੀ, ਕੱਟੀ ਵਿਖਾ ਦਿਓ।
ਹੂੰ ਆਹ ਫੀਮੇਲ ਕਾਫ ਆ, ਠੀਕ ਆ ਜੀ। ਵੀਹ ਤੋਂ ਪੱਚੀ ਕੁ ਦਿਨ ਦਾ ਜਿਹੜਾ ਸਮਾਂ ਹੋ ਗਿਆ, ਠੀਕ ਆ। ਠੀਕ ਆ ਜੀ, ਤੁਰ ਲਓ ਜੀ। ਅੱਛਾ ਗੁਰਵੰਤ ਵੀਰੇ, ਲੈ ਦੇ ਕੀ ਕਰਦੇ ਫਿਰ?
ਇਹਦਾ ਮੁੱਲ ਵੀ ਜੀ ਸੱਤਰ ਹਜ਼ਾਰ ਹੈ।
ਸੱਤਰ ਹਜ਼ਾਰ, ਠੀਕ ਆ।
ਹਾਂਜੀ
ਕੋਈ ਮਾਨਤਾਨ ਵਿੱਚੋਂ ਦੱਸ ਦੋਗੇ ਜਾਂ ਮੌਕੇ ਤੇ
ਹਾਂਜੀ, ਹੋ ਜਾਊਗਾ ਮੌਕੇ ਤੇ ਕੋਈ ਮਾਨਤਾ ਹੋ ਜਾਊਗਾ ਜੀ।
ਹੋ ਜਾਊਗਾ ਜੀ?
ਹਾਂਜੀ,
ਹੈਂ, ਠੀਕ ਆ। ਮਾ ਜਿਹੜਾ ਮੌਕੇ ਤੇ ਦੋਸਤੋ ਮਾਨਤਾਨ ਹੋ ਜਾਊਗਾ। ਸੱਤਰ ਹਜ਼ਾਰ ਦੀ ਡਿਮਾਂਡ ਆ ਵੀਰ ਦੀ, ਠੀਕ ਆ। ਤੇ ਅਗਲੀ ਵੀਰ ਤੀਜੇ ਨੰਬਰ ਤੇ ਮੱਝ, ਇਹਦੀ ਕੀ ਡਿਟੇਲ? ਉਹ
ਇਹ ਸੂਣ ਵਾਲੀ ਵੀ।
ਸੂਣ ਵਾਲੀ ਆ?
ਹਾਂਜੀ ਹਾਂ,
ਠੀਕ ਹੈ ਜੀ। ਸਾਰ ਢਿੱਲੀ ਵਿਖਾਉਂਦੀ, ਕੋਈ ਪਿੱਛੇ ਪੁੱਛੇ ਦੀ ਮੁਸ਼ਕਲ ਤੇ ਨਹੀਂ?
ਉਹ ਉਹ ਗੱਲ ਦੀ ਆਪਣੀ ਗਾਰੰਟੀ ਹੋਊਗੀ। ਪਿੱਛਾ ਕੋਈ ਪਿੱਛੇ ਦੀ ਥਾਣ ਅਗਲੇ ਨੇ ਚੈੱਕ ਕਰ ਲੈਣੇ ਆ, ਭਾਲਿਆ ਉਹ ਉਂਝ ਚ ਕੋਈ ਚੱਕਰ ਨਹੀਂ ਗਾ।
ਮਤਲਬ ਕਿ ਜਿੰਨਾ ਚਿਰ ਤੱਕ ਸੂੰਦੀ ਨਹੀਂ ਪੂਰੀ ਗਰੰਟੀ ਆ।
ਆ ਪਿੱਛੇ ਦੀ ਆਪਣੀ ਗਾਰੰਟੀ।
ਠੀਕ ਹੈ ਜੀ।
ਹਾਂਜੀ,
ਆ ਸੂਆ ਵੀਰ ਕਿੰਨਵਾਂ? ਤੀਜਾ?
ਤੀਜਾ ਸੂਆ ਸੂਗੀ
ਠੀਕ ਆ। ਤੀਜਾ ਸੂਆ ਜਿਹੜਾ ਦੋਸਤੋ ਸੂਣ ਦੇ ਵਿੱਚ ਰੈਡੀ ਸਮਝੋ, ਠੀਕ ਆ। ਤੇ ਦਿਨ ਹਜੇ ਕਿੰਨੇ ਕੁ ਦੀ ਸੰਭਾਵਨਾ ਹੈਗੀ ਬਾਈ? ਪੂਰੇ ਪੜੇ ਤੋਂ ਨਵਾਏ ਹਨਾ?
ਤੇ ਦਿਨ ਪੰਜ ਚਾਰ ਤੋਂ ਕੋਈ ਲੈ ਜਾਊਗੀ।
ਹਾਂ, ਬਾਕੀ ਜੇਕਰ ਕੋਈ ਸਬਰ ਸੁਬਰ ਚ ਜਾਂਦੀ ਹੋ ਸਕਦਾ ਸੂਪੇ।
ਹਾਂਜੀ ਹਾਂਜੀ, ਉਹ ਕੋਈ ਕਹਿ ਨਹੀਂ ਸਕਦੇ ਸਫ਼ਰ 'ਚ ਗਿਆ ਜੀ, ਡੰਗਰ ਕਈ ਵਾਰ ਸੂਹ ਪੈਂਦਾ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਆਹ ਪਰ ਕੋਈ ਭਾਲਿਆ ਕੋਈ ਚਿੱਪਣ 'ਚ ਕੋਈ ਫਰਕ ਨਹੀਂ, ਪੋਲਾ ਤੇ ਜਾਵੇ ਉਂਝ ਕੋਈ ਚੱਕਰ ਨਹੀਂ।
ਹਾਂ
ਹਾਂਜੀ, ਸਾਢੇ ਵਿਖਾ ਦੇਣੇ ਆਹ ਵੇਖੋ।
ਹਾਂਜੀ, ਠੀਕ ਆ ਸਰ।
ਪਾਲਾ ਹੱਥ ਜੰਮਦਾ ਸ਼ਬਦ ਹੱਥ।
ਹਾਂ ਬਿਲਕੁਲ
ਆਹ ਵੇਖੋ,
ਠੀਕ ਹੈ। ਲਓ ਵੀ ਦੋਸਤੋ, ਤਿੱਪਣ ਦੇ ਵਿੱਚ ਵੀਰ ਨੇ ਬਿਲਕੁਲ ਮਗਰਲੇ ਥਣ ਤਿੱਪ ਕੇ ਦਿਖਾਇਆ। ਕਈ ਵਾਰ ਮਾੜਾ ਜਿਹਾ ਮੋਟਾ ਵਿਖਾਉਂਦਾ ਪਸ਼ੂ, ਕੋਈ ਵੀਰ ਪੁੱਛ ਲੈਂਦਾ ਜਾਂ ਕਹਿ ਦਿੰਦਾ ਵੀ ਭਾਲ ਹੈਗੀ ਆ, ਠੀਕ ਆ।
ਉਹ ਭਾਲੇ ਨਾਲ ਅਗਲਾ ਸ਼ੱਕ ਕਰਦਾ।
ਭਾਲਾਂ ਦੇ ਵਿੱਚ ਹੈਗੀ ਆ, ਕਿਉਂਕਿ ਜਿਵੇਂ ਜਿਵੇਂ ਤਿਆਰੀ ਨੇੜੇ ਕਰੂਗੀ ਹੋ ਸਕਦਾ ਥੋੜ੍ਹੀ ਬਹੁਤੀ ਭਾਲ ਹੋਰ ਵੀ ਵੱਧ ਵੇਖਣ ਚ ਆ ਜੇ। ਭਾਲ ਹੈਗੀ ਆ, ਪਿੱਛੇ ਸਾਰ ਤੇ ਵੀ ਭਾਲ ਨਜ਼ਰ ਆ ਰਹੀ ਤੁਹਾਨੂੰ।
ਚੰਗੀ ਖੁੱਲੂਗੀ ਉਂਝ ਮੈਂ ਥੱਲੇ
ਤੇ ਬਿਲਕੁਲ ਹਵਾਨੇ ਤੋਂ ਬੈਕ ਅਗਲੇ ਬੰਨੇ ਫਰੰਟ ਤੇ ਗੱਲ ਕਰੀਏ ਨਾ ਆਪਾਂ, ਧੁੰਨ ਤੇ ਵੀ ਮਾੜੀ ਮਾੜੀ ਜਿਹੜੀ ਭਾਲ ਨਜ਼ਰ ਤੁਹਾਨੂੰ ਅੱਜ ਦੇ ਸਮੇਂ ਆ ਰਹੀ ਹੈ। ਤੇ ਬਾਕੀ ਚੰਗੀ ਹੈਗੀ ਮੱਝ, ਵਧੀਆ ਬਿਲਕੁਲ। ਪੁੱਠੇ ਪਾਠੇ ਦੀ ਵੇਖੋ ਤੁਸੀਂ ਚੜਾਈ ਤੇ ਠੰਡੀ ਧੀਰੀ ਹੈ ਵੀਰ ਕਹਿੰਦਾ।
ਠੰਡੀ ਉਂਝ ਵੀ ਕੋਈ ਗੱਲ ਨਹੀਂ। ਹਾਂ
ਤੇ ਆਹ ਚਮੜੀ ਵੀ ਜਿਹੜੀ ਬਿਲਕੁਲ ਪਤਲੀ ਹੈ।
ਹਾਂਜੀ, ਪਿੰਡਾ ਬਹੁਤ ਪਤਲਾ।
ਹਾਂ, ਤੇ ਗੁਰਵੰਤ ਭਾਈ ਖੋਲ ਕੇ ਵੀ ਦਿਖਾ ਦਈਏ।
ਸਮਾਂ ਜਿਹੜਾ ਦੋਸਤੋ ਲੈ ਜੂਗੀ ਚਾਰ ਕੁ ਦਿਨ, ਠੀਕ ਆ ਜੀ। ਚਾਰ ਪੰਜ ਕੁ ਦਿਨ ਦਾ ਤੁਸੀਂ ਆਈਡੀਆ ਮੰਨ ਕੇ ਲੈ ਕੇ ਜਾਓ। ਹੋ ਸਕਦਾ ਵੀ ਦੂਰ ਨੇੜੇ ਕੋਈ ਸਫ਼ਰ ਦੇ ਵਿੱਚ ਜਾਵੇ ਤੇ ਹੋ ਸਕਦਾ ਵੀ ਜਾਂਦਿਆਂ ਸੂ ਸਕਦੀ ਹੈ ਜਾਂ ਕੋਈ ਦੋ ਤਿੰਨ ਦਿਨ, ਕਿਉਂਕਿ ਢਿੱਲਾਂ ਢੁੱਲਾਂ ਜਿਹੋ ਜਿਹੀਆਂ ਹੈਗੀਆਂ, ਤੇ ਹੋ ਸਕਦਾ ਪੰਜ ਦਿਨ ਕੋਈ ਚਾਰ ਦਿਨ ਪੂਰੇ ਲੈ ਕੇ ਜਾਣ ਤੋਂ ਬਾਅਦ ਹੀ ਸੂਵੇ। ਬਾਕੀ ਫੁੱਲ ਜਿਹੜੀ ਭਾਰੀ ਵਜਨ ਵਾਲੀ ਇਹ ਮੱਝ ਆ, ਠੀਕ ਆ। ਹਾਂਜੀ ਗਰਮ ਤੋਂ ਬਾਈ ਕੀ ਲੈ ਦੇ ਇਸ ਮੱਝ ਦਾ?
ਇਹਦੀ ਡਿਮਾਂਡ ਵੀ ਜੀ ਅੱਸੀ ਹਜ਼ਾਰ।
ਅੱਸੀ ਹਜ਼ਾਰ।
ਹਾਂਜੀ।
ਠੀਕ ਆ ਜੀ, ਅੱਸੀ ਹਜ਼ਾਰ ਜਿਹੜੀ ਦੋਸਤੋ ਇਸ ਮੱਝ ਦੀ ਡਿਮਾਂਡ ਆ, ਠੀਕ ਆ। ਤੇ ਡਿਮਾਂਡ ਜਿਹੜੀ ਆ ਓਨਰ ਦਾ ਮਾਲਕ ਦਾ ਕਰਨਾ ਫਰਜ਼ ਵੀ ਬਣਦਾ, ਤੁਸੀਂ ਆਪਣੇ ਹਿਸਾਬ ਨਾਲ ਵੀ ਲਗਾ ਸਕਦੇ ਹੋ, ਪਰ ਉਸ ਤੋਂ ਪਹਿਲਾਂ ਇੱਕ ਵਾਰੀ ਘਰੇ ਆ ਕੇ ਵੇਖ ਲਓ, ਠੀਕ ਆ ਜੀ। ਅੱਸੀ ਹਜ਼ਾਰ ਦੇ ਬਿਲਕੁਲ ਲੱਗ ਤੱਕ ਜਿਹੜੀ ਆ ਲਾਗੇ ਤੱਕ ਜਿਹੜੀ ਦੋਸਤੋ ਤੁਹਾਨੂੰ ਮੱਝ ਵੀ ਲੱਗੂਗੀ। ਬਾਕੀ ਵਿੱਚੋਂ ਕੋਈ ਛੋਟ ਆ, ਕੋਈ ਗੁੰਜਾਇਸ਼ ਆ, ਜਿੰਨੀ ਵੀ ਤੁਸੀਂ ਕਰਾਉਣੀ ਆ ਫੋਨ ਤੇ ਕਰਾ ਸਕਦੇ ਹੋ, ਠੀਕ ਆ। ਅਗਲੀ ਝੋਟੀ ਆਪਾਂ ਪੁੱਛਦੇ ਹਾਂ। ਇਹ ਮੱਝ ਵੀ ਸੂਣ ਵਾਲੀ ਹੈ ਨਾ ਜੀ?
ਇਹ ਪਹਿਲਾ ਸੂਆ ਸੂਈ ਝੋਟੀ ਜੀ।
ਝੋਟੀ ਹੈ, ਠੀਕ ਆ।
ਹਾਂਜੀ।
ਪਹਿਲਾ ਪਹਿਲਾ ਸੂਆ ਸੂਣੀ ਹੈ, ਠੀਕ ਆ। ਪਹਿਲਾ ਸੂਆ ਜਿਹੜੀ ਦੋਸਤੋ ਇਹ ਝੋਟੀ ਸੂਣ ਜਾ ਰਹੀ ਹੈ। ਪਹਿਲਾ ਸੂਆ ਜਿਹੜਾ ਦੋਸਤੋ ਇਸ ਝੋਟੀ ਨੇ ਸੂਣਾ, ਠੀਕ ਆ। ਤੇ ਆਹ ਮੂੰਹ ਮੱਥੇ ਤੋਂ ਫੇਸ ਕੁਆਲਿਟੀ ਦੇਖ ਲਓ, ਸਿੰਗਾਂ ਦੀ ਬਣਤਰ ਦੇਖ ਲਓ, ਆਹ ਕਰੋ ਚੈੱਕ ਜੀ।
ਕੱਦ ਕਾਠ ਉਂਝ ਬਹੁਤ ਚੰਗਾ ਪੈ ਲੈਂਦੇ ਹਿਸਾਬ ਨਾਲ।
ਨਹੀਂ ਪੂਰੀ ਗੁੰਦਵੇਂ ਸਰੀਰ ਦੀ ਆ ਹੈ, ਆਹ ਵੇਖੋ।
ਹਾਂਜੀ। ਕੰਮ ਦੂਜੇ ਨਾਲ ਹੀ ਕਰੂਗੀ ਹੈਗੀ ਪਹਿਲਾਂ।
ਹਾਂ, ਕੋਈ ਸਾਲ ਸੂਲ ਹੋ ਸਕਦਾ ਵੀ ਉੱਪਰ ਹੋ ਕੇ ਹਨਾ ਬਣੀ ਆ।
ਆ ਹੋ ਸਕਦਾ ਕੋਈ ਆ, ਕੋਈ ਯਾਰ ਕੋਈ ਘਾਟਾ ਵਾਧਾ ਹੋ ਜਾਂਦਾ। ਹਾਂਜੀ।
ਬਿਲਕੁਲ ਜੀ ਬਿਲਕੁਲ। ਹੁਣ ਆਪਾਂ ਜੇ ਸਹੀ ਗੱਲ ਕਰੀਏ ਤਾਂ ਕੋਈ ਤਿੰਨ ਸਾਲ ਦੀਆਂ ਸੂੰਦੀਆਂ ਵੀ ਨਹੀਂ ਗੀਆਂ, ਕਈ ਨਾ ਚਾਰ ਸਾਲਾਂ ਦੀ, ਸਾਢੇ ਚੌਂ ਸਾਲਾਂ ਦੀ ਅੱਗਾ ਪਿੱਛਾ ਹੋ ਜਾਂਦਾ, ਸੇਵਾ ਹੁੰਦੀ।
ਹਾਂਜੀ, ਨਹੀਂ ਸੁਣਦੀਆਂ। ਕਈਆਂ ਘਰਾਂ ਦੀ ਸੇਵਾ ਵੀ ਉਹੋ ਜਿਹੀ ਹੁੰਦੀ, ਨਹੀਂ ਵੰਨ ਆਉਂਦਾ ਡੰਗਰ।
ਹਾਂ, ਕਈ ਨਾ ਬਣਦਾ ਥਣਦਾ ਪਸ਼ੂ ਨਾ ਕੋਈ ਛੇ ਮਹੀਨੇ ਸਾਲ ਐਵੇਂ ਖਾ ਜਾਂਦਾ।
ਹਾਂਜੀ। ਹਾਂਜੀ ਹਾਂਜੀ।
ਉਹ ਹਿਸਾਬ ਕਿਤਾਬ 'ਚ ਪਹਿਲਾ ਸੂਆ ਜਿਹੜਾ ਦੋਸਤੋ ਇਹ ਝੋਟੀ ਝੋਟੀ ਮੰਨ ਲਓ, ਮੱਝ ਮੰਨ ਲਓ, ਝੋਟੀ ਸੋਹਣੀ ਆ, ਠੀਕ ਆ।
ਸੁਣੀ ਹੈ ਜੀ।
ਆਹ ਥਣ ਵੇਖੋ ਜੀ, ਠੀਕ ਆ, ਪਹਿਲਾਂ ਵਾਲਾ ਥਣ ਆ, ਠੀਕ ਹੈ ਜੀ। ਬਾਕੀ ਜਿੱਥੋਂ ਵੀਰ ਨੇ ਲਿਆਂਦੀ ਹੈ ਬਿਲਕੁਲ ਪ੍ਰੋਪਰ ਦੱਸ ਕੇ ਦਿੱਤੀ ਹੈ, ਇਹ ਨਹੀਂ ਹੋਊਗਾ ਵੀ ਯਾਰ ਦੂਜੇ ਸੂਬੇ ਦੇ ਵਿੱਚ ਤੇ ਆਪਾਂ ਪਹਿਲਾਂ ਕਹੀ ਜਾਈਏ। ਪਹਿਲੇ ਸੂਬੇ ਦਾ ਨਾਰਮਲੀ ਜਿਹੜੇ ਵੀਰ ਖਿਡਾਰੀ ਨੇ, ਜਿਹੜੇ ਜਾਣਕਾਰ ਨੇ, ਉਹਨਾਂ ਵੇਖ ਲੈਣਾ ਪਹਿਲੇ ਸੂਬੇ ਦਾ ਥਣ ਇਹੋ ਜਿਹਾ ਹੈਗਾ, ਠੀਕ ਆ। ਤੇ ਹਜੇ ਗੁਰਵੰਤ ਭਾਈ ਦਿਨ ਕਿੰਨੇ ਕੁ ਦੀ ਸੰਭਾਵਨਾ ਵੀਰ ਹੈਗੀ ਹੈ?
ਦੇਣ ਹਫ਼ਤਾ ਲੈ ਜੂ ਜੀ ਵੀਰ ਜੀ।
ਪੂਰਾ ਹੀ?
ਹਾਂਜੀ।
ਹੂੰ, ਬੰਨਾ ਬੁੰਨਾ ਜੇ ਝੋਟੀ ਨੂੰ ਪੂਰਾ ਖੁੱਲ ਜੂਗੀ, ਠੀਕ ਆ।
ਹਾਂਜੀ, ਬਣ ਜੂਗੀ ਜੀ, ਥੱਲੇ ਖੁੱਲ ਜੂਗੀ। ਹਾਂਜੀ।
ਤੇ ਬਿਲਕੁਲ ਜਿਹੜਾ ਭਾਰੇ ਜੁੱਸੇ ਦੇ ਵਿੱਚ ਆ, ਬੋਡੀ ਬਣਤਰ ਭਾਰੀ ਆ, ਭਾਰਾ ਜੁੱਸਾ ਝੋਟੀ ਦਾ, ਤੇ ਠੀਕ ਆ, ਪੂਰੀ ਜਾਨ ਦੇ ਵਿੱਚ ਆ।
ਅਜੇ ਉੱਤੋਂ ਟੁੜੇ ਪੜੇ ਨਹੀਂ ਇੰਨੇ ਲਵਾਏ।
ਵਾਧੇ ਬੰਦੀ ਇਹ ਹੈਗੀ ਆ ਵੀ ਦੋਸਤੋ ਪਹਿਲੇ ਸੂਬੇ ਅੱਗੇ ਸੂਣਾ ਝੋਟੀ ਨੇ, ਠੀਕ ਆ। ਤੇ ਲੰਮਾ ਕੋਈ ਦੋ ਚਾਰ ਸੀਜ਼ਨ ਤੁਸੀਂ ਆਪਦਾ ਦੁੱਧ ਵੀ ਪੀ ਸਕਦੇ ਹੋ। ਪਸ਼ੂ ਜੇਕਰ ਚੰਗਾ ਸੀਲ ਸਲਾ ਕੇ ਨਿਕਲਦਾ ਦੋਸਤੋ ਤੇ ਵੇਚਣ ਦੀ ਲੋੜ ਵੀ ਨਹੀਂ ਹੁੰਦੀ ਕਿ ਪਸ਼ੂ ਜਿਹੜਾ ਦੋਸਤੋ ਆਪਾਂ ਲੰਮਾ ਸਮਾਂ ਚੁਆਈ ਕਰ ਸਕਦੇ ਹਾਂ।
ਠੀਕ ਹੈ ਜੀ, ਭਾਰੀ ਵਜਨ ਵਾਲੀ ਆ, ਠੀਕ ਆ। ਤੇ ਕੱਦ ਵੀ ਪੂਰਾ ਹੈਗਾ ਝੋਟੀ ਦਾ, ਸਿੰਗਲ ਹੱਡੀ ਆ।
ਕੁਝ ਨਹੀਂ ਆ। ਉਂਝ ਚੀਜ਼ ਠੰਡੀ ਆ, ਉਹ ਕੈਮਰੇ ਦੇ ਵਿੱਚ ਡਰਦੀ ਉਂਝ ਕੋਈ ਚੱਕਰ।
ਨਾ ਬਿਲਕੁਲ ਜੀ, ਪਸ਼ੂ ਕਰੀ ਜਾਂਦਾ ਮਾੜਾ ਮੋਟਾ ਕੈਮਰੇ ਦਾ ਕਰਕੇ ਵੀ।
ਹਾਂਜੀ ਹਾਂਜੀ।
ਗੁਰਵੰਤ ਵੀਰੇ, ਲੈ ਦੇ ਕੀ ਇਹਦਾ?
ਇਹਦੀ ਡਿਮਾਂਡ ਵੀਰ ਜੀ ਪਝੱਤਰ ਹਜ਼ਾਰ ਹੈ ਜਿਹੜੀ ਸਹੀ।
ਪਝੱਤਰ।
ਹਾਂਜੀ।
ਤੇ ਕੀ ਵਿੱਚੋਂ ਮਾਨਤਾਨ?
ਆਓ ਜੋ ਮੌਕੇ ਤੇ ਕੋਈ ਮਾਨਤਾਨ ਹੋ ਜਾਊਗਾ ਜੀ।
ਅੱਛਾ, ਖੁੱਲਾ ਖੁੱਲਾ ਕਰਿਆ ਕਰਨਾ ਮਾਨਤਾਨ।
ਕੋਈ ਨਹੀਂ, ਕਰ ਦਾਂਗੇ ਜੀ।
ਹਾਂ ਹਾਂ, ਮਾਨਤਾਨ ਜਿਹੜਾ ਦੋਸਤੋ ਤੁਸੀਂ ਜਿੰਨਾ ਵੀ ਦਿਲ ਕਰਦਾ ਕਰਾ ਲਿਆ ਕਰੋ, ਠੀਕ ਆ, ਵੀਰ ਕਰ ਦੂਗਾ, ਠੀਕ ਆ।
ਹਾਂਜੀ
ਕਿਉਂਕਿ ਚਾਰ ਪਾਣੀ ਵਾਲਾ ਦੋਸਤੋ ਵਿੱਚੋਂ ਆਪ ਵੀ ਨਫਾ ਲੈਣਾ ਹੁੰਦਾ, ਵਪਾਰੀ ਵੀਰ ਦਾ ਕੰਮ ਹੀ ਹੁੰਦਾ ਵਪਾਰ ਦਾ ਵੀ ਜਿਹੜਾ ਨਫਾ ਹੁੰਦਾ ਜਿਹੜਾ ਪਸ਼ੂ ਦਾ ਲੈਣਾ ਹੀ ਪੈਂਦਾ, ਠੀਕ ਆ ਜੀ। ਤੇ ਕਿਉਂਕਿ ਖੇਚਲਾਂ ਬੜੇ ਆ, ਖਰਚੇ ਜਿਹੜੇ ਆ ਬਹੁਤ ਉੱਤੇ ਪੈ ਕੇ ਪਸ਼ੂ ਜਿਹੜਾ ਘਰੇ ਪਹੁੰਚ ਕਰਦਾ। ਤੇ ਇਸ ਤੋਂ ਬਾਅਦ ਬਾਈ ਅ, ਅਗਲੀ ਇਹ ਵੀ ਮੱਝ ਹੈਵੀ ਬੋਡੀ weight ਦੀ ਹੈ।
ਹਾਂਜੀ। ਇਹ ਦੂਜਾ ਸੂਆ ਝੋਟੀ ਚੋ ਸੂਗੀ ਜੀ।
ਦੂਜਾ ਸੂਆ ਜੀ, ਤੇ ਦਿਨ ਕਿੰਨੇ ਕੁ ਲੈ ਜੂ ਵੀਰੇ?
ਹਾਂਜੀ, ਦੂਜਾ ਸੂਆ। ਦੇਣ ਹਫਤਾ ਲੈ ਜੂ ਜੀ।
ਇੱਕ ਹਫ਼ਤਾ ਲੈ ਜੂਗੀ, ਠੀਕ ਆ।
ਹਾਂਜੀ, ਜਿਹੜਾ ਸਹੀ ਹਫਤਾ ਲੈ ਜੂ ਜੀ।
ਬਾਕੀ ਤਿੱਪਣ ਤੁੱਪਣ ਵਧੀਆ ਪਾਸ।
ਹਾਂ, ਤੇ ਆਪਣਾ ਤੋਂ ਆਪਣਾ ਪੋਲੀ ਹੈ।
ਕਈ ਵਾਰ ਐਂ ਹੁੰਦਾ ਨਾ ਬਾਈ ਗੁਰਵੰਤ ਯਾਰ, ਬੰਦੇ ਆਪਣੇ ਭੈਣ ਭਰਾ ਕੋਈ ਆਨਲਾਈਨ ਮੰਗਾਉਂਦੇ ਆ ਤਾਂ ਤਿੱਪ ਕੇ ਨਹੀਂ ਵੇਖ ਸਕਦੇ ਜਾਂ ਕਹਿ ਲਓ ਵੀ ਚੁਆਈ ਕਰਕੇ ਨਹੀਂ ਵੇਖ ਸਕਦੇ।
ਹਾਂਜੀ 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 ਹਾਂਜੀ।
ਆਪਣੀ ਅ, ਮਤਲਬ ਕਿ ਹਰ ਪਾਸਿਓਂ ਵੀ ਪੂਰੇ ਪੈਮਾਨੇ ਤੋਂ ਉਤਰੀ ਆਪਾਂ ਚੀਜ਼ ਲੈ ਕੇ ਆਉਣੇ ਆ ਤਸੱਲੀ ਕਰਕੇ, ਅੱਗੋਂ ਕੋਈ ਆਵੇ ਆਪਦੀ ਲੈ ਕੇ ਜਾਵੇ ਤਸੱਲੀ ਕਰਕੇ।
ਹਾਂ, ਆਪਾਂ ਆਪਦੀ ਤਸੱਲੀ ਕਰਕੇ ਲਿਆਂਦੀ ਨੇ। ਹਾਂਜੀ ਹਾਂਜੀ, ਜਿਹਨੂੰ ਮਰਜ਼ੀ ਅਗਲਾ ਤਪਾ ਸਕਦਾ ਲਿਆ ਕੇ ਆਪਣੇ ਤੋਂ, ਜਿਹੜਾ ਮਰਜ਼ੀ ਟ੍ਰੇਨਡ ਬੰਦਾ ਲਿਆ ਸਕਦਾ ਵਾ।
ਹਾਂਜੀ ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ।
ਲਓ ਵੀ ਦੋਸਤੋ, ਕਿਉਂਕਿ ਹਰ ਇੱਕ ਵਪਾਰੀ ਵੀਰ ਦਾ ਜਿਹੜਾ ਕਿੱਲੇ ਦੇ ਪਸ਼ੂ ਬੰਨਣਾ ਹੁੰਦਾ ਨਾ, ਤਸੱਲੀ ਆਪਦੀ ਯਾਰ ਕੋਈ ਜੀ ਤੋੜ ਪੂਰੀ ਕਰਦਾ, ਤਾਂ ਤੁਸੀਂ ਵੀ ਆਪਦੀ ਆਉਣੀ ਹੈ ਤਸੱਲੀ ਆਪਦੀ, ਕੋਈ ਪਾਰਖੂ ਬੰਦਾ, ਕੋਈ ਖਿਡਾਰੀ ਬੰਦਾ ਕੋਈ ਲਿਆ ਸਕਦੇ ਹੋ ਨਾਲ, ਕਿਸੇ ਭੈਣ ਨੇ ਆਉਣਾ ਜਾਂ ਕਿਸੇ ਭਰਾ ਨੇ ਆਉਣਾ, ਆਂਢ ਗੁਆਂਢ 'ਚ ਕੋਈ ਬੰਦਾ ਲਿਓ ਜਿਹੜਾ ਵਪਾਰ ਦੀ ਲਾਈਨ ਦੇ ਵਿੱਚ ਮਾਹਰ ਹੋਵੇ। ਤਸੱਲੀ ਜਿਹੜੀ ਆ ਕਿੱਲੇ ਦੇ ਉੱਪਰ ਕਰਕੇ ਲੈ ਜਾ ਕਰੋ। ਬਾਅਦ ਵਿੱਚ ਕੀ ਹੁੰਦਾ ਵੀ ਬਹੁਤ ਲਾਂਭੇ ਕਈ ਵਿੱਚ ਆਉਣ ਲੱਗ ਪੈਂਦੇ ਆ, ਬਈ ਐਂ ਨਿਕਲਿਆ, ਉਹ ਹੋ ਗਿਆ, ਜੂੰ ਹੋ ਗਿਆ। ਆਨਲਾਈਨ ਸੌਦਿਆਂ ਦੇ ਵਿੱਚ ਜ਼ਿਆਦਾ ਇਹ ਗੱਲਾਂ ਵੇਖਣ ਦੇ ਵਿੱਚ ਆਉਂਦੀਆਂ ਨੇ। ਜਿਹੜਾ ਆਪ ਤਸੱਲੀ ਕਰਕੇ ਘਰੋਂ ਲੈ ਜਾਂਦਾ, ਉਹਦੇ ਵਿੱਚ ਜਿਹੜੀ ਦੋਸਤੋ ਕਿਸੇ ਦੀ ਕੋਈ ਆ ਮੁਸ਼ਕਲ ਸਾਰੀ ਖਤਮ ਹੋ ਜਾਂਦੀ ਹੈ, ਵਪਾਰੀ ਦੀ ਮੁਸ਼ਕਲ ਖਤਮ ਹੋ ਜਾਂਦੀ ਆ, ਠੀਕ ਆ। ਮੇਰਾ ਕੰਮ ਤਾਂ ਜਿਹੜਾ ਨੋਰਮਲ ਹੀ ਆ, ਹਰ ਵਾਰ ਕਹਿੰਦਾ ਨਾ, ਮੇਰਾ ਵੀਡੀਓ ਵਿਖਾਉਣ ਦਾ, ਤੁਹਾਡੇ ਤੱਕ ਚੀਜ਼ ਪਹੁੰਚਾਉਣ ਦਾ ਮਕਸਦ ਆ ਜੀ। ਗੁਰਵੰਤ ਵੀਰੇ, ਇੱਕ ਦਾ ਮੁੱਲ ਦੱਸੀਏ ਤੇ ਖੋਲ ਕੇ ਦਿਖਾਵਾਂਗੇ ਇਹਨੂੰ।
ਇਹਦੀ ਡਿਮਾਂਡ ਵੀ ਜੀ ਅੱਸੀ ਹਜ਼ਾਰ ਆ।
ਅੱਸੀ ਆ, ਠੀਕ ਆ ਜੀ।
ਹਾਂਜੀ।
ਅੱਸੀ ਹਜ਼ਾਰ ਜਿਹੜੀ ਦੋਸਤੋ ਇਸ ਝੋਟੀ ਦੀ ਡਿਮਾਂਡ ਆ, ਦੂਜਾ ਸੂਆ ਸੂਣੀ ਆ, ਠੀਕ ਆ।
ਥੱਲੇ ਥੱਲੇ ਹਾਂਜੀ ਬਹੁਤ ਚੰਗੀ ਖੁੱਲ ਜੂ।
ਆਹ ਵੇਖੋ, ਤੇ ਬਣੂ ਬਣੂ ਹਜੇ ਕਾਫੀ ਦਿਨ ਲਈ ਜਾਂਦੀ ਹੈ ਜੇ, ਠੀਕ ਆ, ਦਿਨ ਲਈ ਜਾਂਦੀ ਆ।
ਹਾਂਜੀ ਹਾਂਜੀ, ਆ ਜੇ ਬਣ ਜੂਗੀ, ਹੋ ਸਕਦਾ ਹਫ਼ਤੇ ਤੋਂ ਦਸ ਦਿਨ ਵੀ ਖੜ ਸਕਦੀ ਹੈ।
ਹੂੰ ਠੀਕ ਆ ਭਰਾ ਜੀ, ਖੁੱਲ ਗਈ ਇਹਨੂੰ ਵੀ, ਠੀਕ ਆ।
ਹਾਂਜੀ।
ਹਫਤੇ ਤੋਂ ਵੀਰਾਂ ਦਾ ਵੀ ਦਸ ਦਿਨ ਵੀ ਲੈ ਕੇ ਜਾ ਸਕਦੀ, ਦਸ ਦੇ ਗਿਆਰ੍ਹਵਾਂ ਦਿਨ ਵੀ ਹੋ ਸਕਦਾ, ਕਿਉਂਕਿ ਜਿਹੋ ਜਿਹੀ ਢਿੱਲ ਢੁੱਲ ਹੈਗੀ ਆ, ਲੇਵੇ ਦਾ ਸਟਰਕਚਰ ਤੁਸੀਂ ਵੇਖ ਸਕਦੇ ਹੋ, ਧੁੰਨ ਤੋਂ ਲੈ ਕੇ ਦੋਸਤੋ ਬਿਲਕੁਲ ਸੂਹ ਦੇ ਨਾਲ, ਸਾਰ ਦੇ ਨਾਲ ਜਿਹੜਾ ਟੱਚ ਕਰੂਗਾ, ਠੀਕ ਹੈ।
ਖੜ ਜਾ।
ਠੀਕ ਹੈ ਜੀ।
ਸਿੰਗੀ ਸੁੰਗੀ ਬਹੁਤ ਸੋਹਣੀ ਲੱਗੀ।
ਹਾਂ, ਸਿੰਗੀ ਸੁੰਗੀ ਵਧੀਆ, ਸ਼ਕੀਨੀ ਤਾਂ ਪੂਰੀ ਹੈ ਬਈ।
ਹਾਂਜੀ ਹਾਂਜੀ, ਆਹ ਖੁੱਬ ਬਿੱਲੀ ਹੈ।
ਆਹ ਵੇਖੋ, ਅੱਖ ਬਿੱਲੀ ਆ, ਜਵਾਬ ਹੈਗਾ ਅੱਖਾਂ ਦੇ ਵਿੱਚ ਬਿੱਲੀਆਂ ਅੱਖਾਂ ਨੇ ਤੇ ਬਿਲਕੁਲ ਸਿੰਗੀ ਖੁੱਤੀ ਦੇ ਵਿੱਚ ਆ, ਬਿਲਕੁਲ ਖੁੱਬੀ ਹੋਈ ਆ। ਠੀਕ ਆ। ਅੱਸੀ ਹਜ਼ਾਰ ਗੁਰਵੰਤ ਭਾਈ?
ਹਾਂਜੀ, ਇਹਦੀ ਅੱਸੀ ਹਜ਼ਾਰ ਡਿਮਾਂਡ ਜਿਹੜੀ ਸਹੀ।
ਅੱਸੀ ਹਜ਼ਾਰ ਡਿਮਾਂਡ ਆ।
ਹਾਂਜੀ,
ਬਾਕੀ ਮੌਕੇ ਤੇ ਜਿਹੜਾ ਦੋਸਤੋ ਮਾਨਤਾਨ ਹਰ ਇੱਕ ਪਸ਼ੂ ਦੇ ਵਿੱਚੋਂ ਹਰ ਵਾਰ ਹੁੰਦਾ ਹੀ ਹੈ। ਆਹ ਬੈਕ ਸਾਈਡ ਤੋਂ ਵੇਖ ਲਓ ਜੀ, ਆਹ ਕਰੋ ਚੈੱਕ।
ਇੱਕ ਥਣ ਥੋੜਾ ਨਿੱਕਾ ਵਿਖਾਉਂਦੀ, ਪਰ ਤਿੱਪਣ 'ਚ ਕੋਈ ਫਰਕ ਨਹੀਂ।
ਅੱਛਾ ਜੀ, ਆਹ ਠੀਕ ਹੈ ਜੀ।
ਹਾਂਜੀ,
ਆਹ ਦੇਖੋ ਵੀ, ਠੀਕ ਆ,
ਜਿਹੜਾ ਅਗਲੇ ਨੂੰ ਡਾਊਟ ਜਾਪੂ ਆਪਾਂ ਪਹਿਲਾਂ ਦੱਸਾਂਗੇ ਉਹ ਚੀਜ਼ ਆਹ ਚੀਜ਼ ਹੈਗੀ।
ਸਹੀ ਗੱਲ ਆ ਬਈ।
ਹਾਂਜੀ
ਆ ਦੱਸ ਕੇ ਚੀਜ਼ ਦੇਣੀ ਬਈ ਕਿੱਡੀ ਕੁ ਗੱਲ ਆ।
ਹਾਂਜੀ,
ਬਾਕੀ ਤਿੱਪਣ ਦੇ ਵਿੱਚ ਹੋ ਸਕਦਾ ਵੀ ਚੁਆਈ ਦੇ ਵਿੱਚ ਫਰਕ ਨਾ ਹੋਵੇ।
ਹਾਂ ਤੇ ਹਾਂ, ਤਿੱਪਣ 'ਚ ਕੋਈ ਫਰਕ ਨਹੀਂ।
ਆਹੋ, ਤੇ ਕਈ ਵਾਰ ਚੁਆਈ ਉਸ ਹਿਸਾਬ ਨਾਲ ਆਪਾਂ ਕਰ ਲਈਦੀ ਆ, ਕੋਈ ਥਣ ਮਾੜਾ ਜਿਹਾ ਕਿਤੇ ਫਰਕ ਪਾ ਵੀ ਸਕਦਾ, ਤੇ ਬਾਕੀ ਤਿੱਪਣ ਦੇ ਵਿੱਚ ਕੋਈ ਮੁਸ਼ਕਲ ਨਹੀਂ ਹੋਣੀ ਚਾਹੀਦੀ।
ਹਾਂਜੀ ਹਾਂਜੀ ਹਾਂਜੀ
ਠੀਕ ਆ। ਇਸ ਤੋਂ ਬਾਅਦ ਬਾਈ ਗੁਰਵੰਤ ਅਗਲੇ ਬੰਨੇ ਵਹਿੜ ਆ ਗਈ ਹੈ।
ਹਾਂਜੀ, ਵੈੜ ਜੀ।
ਵਹਿੜ ਵੀ ਚੰਗੀ ਸਾਊ ਜਾਪਦੀ ਹੈ।
ਹਾਂਜੀ,
ਹਾਂ, ਵੱਡੇ ਕੱਦ ਕਾਠ ਦੇ ਵਿੱਚ ਆ ਦੋਸਤੋ, ਠੀਕ ਆ। ਤੇ ਪੂਰਾ ਵਜਨ ਵੀ ਪੂਰਾ ਹੈਗਾ, ਪੂਰੀ ਨਿੱਗਰ ਵਹਿੜ ਆ ਤੇ ਲੇਵਾ ਵੀ ਪੂਰਾ, ਮੈਨੂੰ ਲੱਗਦਾ ਵੀ ਪੂਰਾ ਖੋਲਣ ਆਏ ਨੇ।
ਹਾਂ ਜੀ, ਖੋਲੂਗੀ ਜੀ।
ਹੂੰ ਤੇ ਸਮਾਂ ਕਿੰਨਾ ਕੁ ਬਈ ਪਿਆ?
ਹਾਂਜੀ, ਇਹ ਸਮਾਂ ਇਹ ਦਸ ਤੋਂ ਬਾਰਾਂ ਦਿਨ ਲੈ ਜੂਗਾ ਜੀ।
ਦਸ ਤੋਂ ਬਾਰਾਂ ਕੁ ਦਿਨ।
ਹਾਂਜੀ,
ਠੀਕ ਆ। ਤੇ ਦੂਜਾ ਸੂਆ?
ਨਹੀਂ, ਤੀਜਾ ਸੂਆ ਸੂਆ ਸਹੀ ਜਿਹੜਾ ਸੂਗੀ, ਆਖਣ ਨੂੰ ਭਾਵੇਂ ਦੂਜੇ ਕਹਿ ਦੀ।
ਹਾਂ ਹਾਂ, ਤੀਜਾ ਸੂਆ, ਠੀਕ ਆ।
ਹਾਂਜੀ
ਬਾਕੀ ਫੇਸ ਕੁਆਲਿਟੀ ਜਿਹੜੀ ਆਪਾਂ ਦੋਸਤੋ ਤੁਹਾਨੂੰ ਖੋਲ ਕੇ ਬਾਹਰ ਤਸੱਲੀ ਦੇ ਨਾਲ ਦਿਖਾ ਦਿੰਨੇ ਆ ਤੇ ਸਮਾਂ ਲੈ ਜੂਗੀ। ਕੋਈ ਮਿਲਕ ਦੀ ਕਪੈਸਿਟੀ ਦੱਸੀ ਕਿੰਨੀ ਕੁ ਜੀ?
ਹਾਂਜੀ ਵੀਰ ਜੀ, ਉਹ ਆਂਦੇ ਅਸੀਂ ਤੀਹ ਕਿਲੋ ਜਿਹੜਾ ਦੁੱਧ ਦੇ ਥੱਲੇ ਸਹੀ ਚੋਇਆ।
ਤੀਹ ਕਿਲੋ।
ਹਾਂਜੀ ਹਾਂਜੀ, ਬੂਥੀ ਬਾਥੀ ਬਹੁਤ ਸੋਹਣੀ ਲੱਗੀ ਵੇਖੋ।
ਵਹਿੜ ਵੀ ਵੱਡੀ ਆ। ਆਹ ਵੇਖੋ, ਠੀਕ ਆ। ਪਿਓਰਿਟੀ ਜਿਹੜੀ ਆ ਜਾਤ ਵਿੱਚ, ਪਿਓਰਿਟੀ ਜਿਹੜੀ ਦੋਸਤੋ ਝਲਕਾਂ ਮਾਰਦੀ ਪਈ ਆ। ਆਹ ਕਰੋ ਚੈੱਕ, ਕੰਨ ਦਾ ਸਾਈਜ਼ ਛੋਟਾ, ਫੇਸ ਕੁਆਲਿਟੀ ਬਿਲਕੁਲ ਸਮਾਲ ਸਾਈਜ਼ ਜਿਹੜੀ ਫੇਸ ਕੁਆਲਿਟੀ ਆ, ਠੀਕ ਆ। ਹਾਈਟ ਕੱਦ ਜਿਹੜਾ ਫੁੱਲ ਹੈਗਾ, ਐਕਸਟਰਾ ਆਰਡੀਨਰੀ ਵੱਡੇ ਕੱਦ ਕਾਠ ਦੇ ਵਿੱਚ ਵਹਿੜ ਆ। ਜਿਹੋ ਜਿਹੇ ਆਪਾਂ ਫਾਰਮ ਦੇ ਵਿੱਚ ਵਹਿੜ ਦੇਖਦੇ ਆ ਐਚ ਐਫ, ਓਡੀ ਫੁੱਲ ਹਾਈਟ ਦੇ ਵਿੱਚ ਆ ਤੇ ਤੀਹ ਲੀਟਰ ਦੀ ਮਿਲਕ ਦੀ ਕਪੈਸਿਟੀ ਦੂਜੇ ਸੂਬੇ ਦੇ ਵਿੱਚ ਦੱਸੀ ਗਈ ਆ।
ਕੋਈ ਗੱਲ ਨਹੀਂ, ਠੰਡੀ ਆਵੇ ਇੱਧਰ ਰੱਖੋ, ਜਿੱਦਾਂ ਮਰਜ਼ੀ, ਜਿੱਥੇ ਮਰਜ਼ੀ ਡੱਕ ਕੇ ਥੱਲੇ ਬਹਿ ਗਈ, ਕੋਈ ਚੱਕਰ ਨਹੀਂ।
ਆਹ ਦੇਖੋ ਜੀ, ਹੈਂ। ਇਹ ਪੂਰੀ ਸੀਲ ਸਾਊ ਵਹਿੜ ਆ। ਆਹ ਵੇਖੋ, ਦਿਨ ਕਿੰਨੇ ਕੁ ਦੱਸੂਗੇ ਪਏ ਦੱਸਿਆ ਜੇ ਸਹੀ?
ਆਹ ਜਿਹੜਾ ਜੇ ਦਸ ਤੋਂ ਬਾਰਾਂ ਦਿਨ ਲੈ ਜੂਗੀ ਜੀ। ਆ ਵੇਖੋ ਨੀਰਾ ਇਹ ਆਉਂਦਾ
ਹੂੰ
ਆਹ ਪੱਕਾ ਨੀਰਾ ਉੱਤੇ ਤੇ ਵੀ ਲੈਂਦੀ ਨਾ।
ਹੂੰ
ਸੀਲ ਸੂਲ ਬਹੁਤ ਚੰਗੀ, ਥਣ ਤੁਹਾਨੂੰ ਬਹੁਤ ਸੋਹਣਾ ਲੱਗੂ।
ਚਲੋ ਜੀ, ਠੀਕ ਆ। ਠੰਡੀ ਸੀਲ ਸਲਾਗ ਪੂਰੀ ਆ ਦੋਸਤੋ, ਸ਼ਰੀਫੀ ਪੂਰੀ ਆ ਬੈੜ ਦੇ ਵਿੱਚ, ਠੀਕ ਆ। ਤੇ ਬਾਕੀ ਤਸੱਲੀ ਤੁਸੀਂ ਵੀ ਕਰ ਲੈਣੀ ਆਣ ਕੇ। ਦਿਨ ਲਿਜਾਂਦੀ ਹਜੇ, ਪਹਿਲਾਂ ਦੱਸ ਦਿੰਦੇ, ਕਿਉਂਕਿ ਤੀਹ ਲੀਟਰ ਦੀ ਜੇਕਰ ਕਪੈਸਿਟੀ ਦੀ ਗੱਲ ਕਰੀਏ ਤਾਂ ਵੈੜ ਨੇ ਬੰਨਾ ਪੂਰਾ ਹੈਗਾ, ਠੀਕ ਆ।
ਆ ਬਣ ਕੇ ਦੂਰ ਤਿਆਰ ਹੋ।
ਪੂਰੀ ਬਣ ਕੇ ਤਿਆਰ, ਫਸ ਜਾਣਾ ਵੈੜ ਨੇ, ਤੁਰਨਾ ਔਖਾ ਹੋ ਜਾਊਗਾ, ਠੀਕ ਆ। ਤੇ ਬਾਕੀ ਅੱਗੇ ਸਮਾਂ ਦੱਸੂਗਾ, ਠੀਕ ਆ ਜੀ। ਜਿੰਨੀ ਕੁ ਢਿੱਲ ਆ ਆਪਾਂ ਉਸ ਦੇ ਹਿਸਾਬ ਤੇ ਜਿਹੜੀ ਇਹ ਚੀਜ਼ ਬਿਆਨ ਕਰਦੇ ਪਏ ਆ ਵੀ ਹਵਾਨਾ ਜਿਹੜਾ ਕਾਫੀ ਖੁੱਲ੍ਹਣਾ ਇਸ ਵੈੜ ਨੇ, ਠੀਕ ਆ। ਤੇ ਗੁਰਵੰਤ ਵੀਰੇ, ਕੀ ਫਿਰ ਲੈ ਦੇ ਕੀ ਇਹਦਾ?
ਇਹਦੀ ਡਿਮਾਂਡ ਵੀਰ ਜੀ ਸੱਤਰ ਹਜ਼ਾਰ ਜਿਹੜੀ ਸਹੀ।
ਸੱਤਰ ਹਜ਼ਾਰ, ਠੀਕ ਆ, ਸੱਤਰ ਹਜ਼ਾਰ ਮੁੱਲ।
ਹਾਂਜੀ ਹਾਂਜੀ
ਬਾਕੀ ਮਾਣ ਤਾਣ ਹਰ ਇੱਕ ਪਸ਼ੂ ਦੇ ਵਿੱਚੋਂ ਜ਼ਰੂਰ ਖੁੱਲ੍ਹ ਕੇ ਕਰਨਾ ਆਪਾਂ, ਠੀਕ ਆ।
ਹਾਂਜੀ, ਉਹ ਕੋਈ ਨਹੀਂ, ਹੋ ਜਾਊ ਮੌਕੇ ਤੇ ਵੀਰ ਜੀ, ਹੋ ਜੂ। ਹਾਂਜੀ ਹਾਂਜੀ ਹਾਂਜੀ।
ਕੋਈ ਭੈਣ ਭਰਾ ਬੜੇ ਮਾਣ ਨਾਲ ਆਉਂਦਾ ਵੀਰ। ਤੇ ਗੁਰਵੰਤ ਭਾਈ, ਅੱਜ ਪਸ਼ੂ ਇੰਨੇ ਵਿਕਾਊ ਸੀ?
ਆਹ ਛੇ ਪਸ਼ੂ ਆ ਜੀ ਆਪਣੇ ਕੋਲ ਜੀ।
ਤੇ ਨੰਬਰ ਵੀਰੇ ਜ਼ਰੂਰ ਦੇ ਦਈਏ।
ਨੰਬਰ ਹੈਗਾ ਜੀ ਅਠਾਨਵੇਂ ਸੱਤ ਬਹੱਤਰ ਅੱਸੀ ਚਾਰ ਤੀਹ, ਇੱਕ ਨੰਬਰ ਹੋਇਆ ਅਠਾਨਵੇਂ ਪੰਜ ਸਤਵੰਜਾ ਸੱਤਰ ਤਿੰਨ ਇਕਹੱਤਰ।
ਹਾਂਜੀ, ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਇਹ ਸਨ ਵੀਰ ਗੁਰਵੰਤ, ਪਿੰਡ ਮਹਿਮੂਦਪੁਰ ਹੈਗਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਸ਼ੂ ਜਿਹੜੇ ਦੋਸਤੋ ਇਸ ਘਰੋਂ ਤੁਹਾਨੂੰ ਨਾਰਮਲੀ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਹਰ ਟਾਈਮ, ਘੱਟੋ ਘੱਟ ਵੀ ਅੱਠ ਸੱਤ ਨਗ ਜਿਹੜੇ ਆ ਉਹ ਹੁੰਦੇ ਆ, ਚਾਹੇ ਮੱਝਾਂ ਦੇ ਵਿੱਚ ਗੱਲ ਕਰ ਲਈਏ ਚਾਹੇ ਵਹਿੜਾਂ, ਪਸ਼ੂ ਐਵਰੀ ਟਾਈਮ ਜਿਹੜੇ ਇੱਥੇ ਅਵੇਲੇਬਲ ਹੁੰਦੇ ਆ। ਸਮੇਂ-ਸਮੇਂ ਦੇ ਨਾਲ ਤੁਸੀਂ ਸੰਪਰਕ ਬਣਾ ਕੇ ਰੱਖ ਸਕਦੇ ਹੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।